ਮੈਂ ਹਾਂ ਬੈਰੀਕੇਡਾਂ ਬਾਰਡਰਾਂ ਨਾਲ ਜੂਝ ਰਿਹਾ, ਕਿਰਤੀ ਕਿਰਸਾਨ ਮੇਰੇ ਮਾਲਕਾ। ਮੈਨੂੰ ਬੇਗਮਪੁਰੇ ਦੇ ਖ਼ੁਆਬ ਵਰਗਾ, ਬਖ਼ਸ਼ ਕੋਈ ਹਿੰਦੋਸਤਾਨ ਮੇਰੇ ਮਾਲਕਾ। ਨਾ ਮੈਨੂੰ ਰੰਗਲਾ ਪੰਜਾਬ ਚਾਹੀਦਾ, ਨਾ ਡਬਲ ਇੰਜਣ ਸਰਕਾਰ ਚਾਹੀਦੀ। ਮੈਨੂੰ ਚਾਹੀਦਾ ਸਿਰਫ਼ ਤੇ ਸਿਰਫ਼ ਸਾਹ ਲੈਣ ਜੋਗਾ ਅਸਮਾਨ ਮੇਰੇ ਮਾਲਕਾ, ਅਸਮਾਨ ਮੇਰੇ ਮਾਲਕਾ। ਪਿਆਰੇ ਦੋਸਤੋ, ਜਦੋਂ ਮੈਂ ਇਹਨਾਂ ਸਤਰਾਂ ਨੂੰ ਪੜ੍ਹਦਾ ਹਾਂ ਤਾਂ ਮੇਰੇ ਮਨ ਮਸਤਕ ਵਿੱਚ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਅਤੇ ਚਿੰਤਕ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਜੀ ਦੀ ਸ਼ਖਸੀਅਤ ਨਜ਼ਰ ਆਉਂਦੀ ਹੈ। ਉਹਨਾਂ ਦੀ ਸ਼ਾਇਰੀ ਅਤੇ ਵਾਰਤਕ ਵਿੱਚ ਮਾਨਵੀ ਰਿਸ਼ਤਿਆਂ ਨੂੰ ਬਹੁਤ ਹੀ ਮਹੱਤਵ ਦਿੱਤਾ ਗਿਆ ਹੈ। ਉਹ ਰਿਸ਼ਤਿਆਂ ਨੂੰ ਬਾਖੂਬੀ ਨਿਭਾਉਣਾ ਜਾਣਦੇ ਨੇ। ਉਹਨਾਂ ਦਾ ਭਾਵੇਂ ਕੋਈ ਬਚਪਨ ਦਾ ਸਾਥੀ ਹੋਵੇ, ਭਾਵੇਂ ਯੂਨੀਵਰਸਿਟੀ ਦਾ ਸਾਥੀ ਹੋਵੇ ਤੇ ਭਾਵੇਂ ਅਮਰੀਕਾ ਬੈਠਾ ਕੋਈ ਸਾਥੀ ਹੋਵੇ, ਉਹ ਰਿਸ਼ਤਿਆਂ ਦੀਆਂ ਤੰਦਾਂ ਨੂੰ ਘੁੱਟ ਕੇ ਫੜੀ ਰੱਖਦੇ ਹਨ। ਹਮੇਸ਼ਾ ਹੀ ਹਰੇਕ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਣਾ ਉਹਨਾਂ ਦੇ ਸੁਭਾਅ ਵਿੱਚ ਸ਼ਾਮਲ ਹੈ। ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਰਿਸ਼ਤਿਆਂ ਦੀ ਤੰਦੀ ਨੂੰ ਕਦੇ ਹੱਥ ਵਿੱਚੋਂ ਨਾ ਛੱਡਿਆ ਜਾਵੇ। ਜੇ ਕਿਤੇ ਕੋਈ ਦੋਸਤ ਉਹਨਾਂ ਨਾਲ ਨਾਰਾਜ਼ ਹੋ ਜਾਂਦਾ ਹੈ ਤਾਂ ਉਹ ਉਸ ਨੂੰ ਜਾ ਮਨਾਉਂਦੇ ਨੇ, ਆਪਣੇ ਸਕੇ ਸੰਬੰਧੀਆਂ ਵਾਂਗ ਪਿਆਰ ਕਰਦੇ ਨੇ ਤੇ ਹਮੇਸ਼ਾ ਹੀ ਹਰ ਇੱਕ ਦੀ ਰਾਹ ਉਡੀਕਦੇ ਨੇ ਤੇ ਉਸ ਨਾਲ ਚਾਹ ਦਾ ਕੱਪ ਸਾਂਝਾ ਕਰਦੇ ਨੇ। ਇਹ ਪ੍ਰੋਫੈਸਰ ਔਜਲਾ ਦੀ ਨਿੱਘੀ ਸ਼ਖਸੀਅਤ ਦਾ ਪ੍ਰਮਾਣ ਹੈ। ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਦੇ ਪੁਰਾਣੇ ਵਿਦਿਆਰਥੀ ਪ੍ਰੋਫੈਸਰ ਪ੍ਰੀਤਮ ਸਿੰਘ ਭੰਗੂ, ਜੋ ਕਿ ਬਾਅਦ ਵਿੱਚ ਪ੍ਰੋਫੈਸਰ ਵਜੋਂ ਰਿਟਾਇਰ ਹੋਏ ਅਤੇ ਅਮਰੀਕਾ ਵਿੱਚ ਸੈਟਲ ਹੋਣ ਉਪਰੰਤ ਜਦੋਂ ਕਾਫੀ ਸਮੇਂ ਬਾਅਦ ਵਾਪਸ ਆਪਣੇ ਘਰ ਪਰਤੇ ਤਾਂ ਉਹਨਾਂ ਨਾਲ ਹੋਈ ਗੱਲਬਾਤ ਤੇ ਆਧਾਰਿਤ ਪ੍ਰੋਫੈਸਰ ਔਜਲਾ ਜੀ ਵੱਲੋਂ ਲਿਖਿਆ ਨਿਬੰਧ "ਜਿਊਣ ਲਈ ਨਿੱਕੇ ਨਿੱਕੇ ਸਹਾਰੇ ਚਾਹੀਦੇ ਹਨ" ਅੱਜ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਇਹ ਨਿਬੰਧ ਉਹਨਾਂ ਦੀ ਪੁਸਤਕ ਧੀਆਂ ਡਾਲਰ ਖੋਜਣ ਚੱਲੀਆਂ ਵਿੱਚ ਸ਼ਾਮਲ ਹੈ। ਮੇਰਾ ਮਿੱਤਰ ਪ੍ਰੋਫੈਸਰ ਪ੍ਰੀਤਮ ਸਿੰਘ ਭੰਗੂ ਪੰਜਾਬੀਆਂ ਦੇ ਸੁਪਨਿਆਂ ਵਿੱਚ ਖੌਰੂ ਪਾਉਂਦੇ ਮਹਾਨ ਦੇਸ਼ ਅਮਰੀਕਾ ਤੋਂ ਇੱਕ ਸਾਲ ਬਾਅਦ ਵਾਪਸ ਆਇਆ ਹੈ। ਘਰ ਆ ਕੇ ਘਰ ਨੂੰ ਸੋਧਿਆ ਸੰਵਾਰਿਆ ਹੈ। ਰਹਿਣ ਦੀ ਲੋੜੀਂਦੀਆਂ ਸਮੱਗਰੀਆਂ ਇਕੱਠੀਆਂ ਕੀਤੀਆਂ ਹਨ।
ਇਕੱਲਾ ਹੈ, ਹੋਰ ਕੌਣ ਕਰੇ ਇਹ ਸਾਰਾ ਕੁਝ? ਮਾਂ ਨੇ ਕਦੇ ਆਪਣੇ ਇਕਲੌਤੇ ਪੁੱਤਰ ਨੂੰ ਤੱਤੀ ਹਵਾ ਨਹੀਂ ਸੀ ਲੱਗਣ ਦਿੱਤੀ। ਪ੍ਰੀਤਮਾ ਪ੍ਰੀਤਮਾ ਹੁੰਦੀ ਸੀ। ਮਾਂ ਹੁਣ ਕਿੱਥੋਂ ਲਿਆਵੇ ਪ੍ਰੀਤਮ? ਮਾਵਾਂ ਘਰਾਂ ਨੂੰ ਜਿਉਂਦਾ ਰੱਖਦੀਆਂ ਨੇ। ਮਾਵਾਂ ਘਰਾਂ ਨੂੰ ਸੁੱਕਣ ਮੁੱਕਣ ਨਹੀਂ ਦਿੰਦੀਆਂ। ਘਰਾਂ ਦੀ ਗੰਢ ਤਰੁੱਪ ਕਰਦਿਆਂ ਕਰਦਿਆਂ ਮੁੱਕ ਜਾਂਦੀਆਂ ਨੇ ਮਾਵਾਂ। ਕਦੇ ਬਾਥੂ, ਕਦੇ ਚਲਾਈ ਦੇ ਪੱਤੇ ਤੋੜਦੀਆਂ ਮੁੱਕ ਜਾਂਦੀਆਂ ਨੇ ਮਾਵਾਂ, ਤੀਲਾ ਤੀਲਾ ਜੋੜਦੀਆਂ। ਪੰਜਾਬ ਦੇ ਘਰਾਂ ਵਿੱਚ ਹੁਣ ਪ੍ਰੀਤਮ ਦੀ ਮਾਂ ਵਰਗੀਆਂ ਮਾਵਾਂ ਨਹੀਂ। ਪਤਨੀਆਂ ਹਨ, ਸੱਸਾਂ ਹਨ, ਭਰਜਾਈਆਂ ਹਨ, ਪਰ ਘਰਾਂ ਲਈ ਪੂਰਾ ਜੀਵਨ ਲੇਖੇ ਲਾਉਣ ਵਾਲੀਆਂ ਰੱਬ ਸਰੂਪ ਮਾਵਾਂ ਵਿਰਲੀਆਂ ਵਿਰਲੀਆਂ ਰਹਿ ਗਈਆਂ ਹਨ। ਰੱਬ ਸਰੂਪ ਮਾਵਾਂ ਲਈ ਰਸੋਈ ਰੱਬ ਸੀ। ਉਹ ਰੱਬ ਵਰਗੀ ਰਸੋਈ ਨਾਲ ਘਰ ਚਲਾਉਂਦੀਆਂ ਸਨ। ਅਜੋਕੀਆਂ ਮਾਵਾਂ ਲਈ ਬਾਜ਼ਾਰ ਰੱਬ ਹੈ, ਇਸ ਲਈ ਉਹ ਬਾਜ਼ਾਰ ਨਾਲ ਘਰ ਚਲਾਉਣਾ ਚਾਹੁੰਦੀਆਂ ਹਨ। ਪ੍ਰੀਤਮ ਦਾ ਬੰਦ ਫੋਨ ਬੋਲਿਆ ਤਾਂ ਗੁਫ਼ਤਗੂ ਹੋਈ। ਕਿਵੇਂ ਰਹੀ ਯਾਤਰਾ ਪ੍ਰੀਤਮ? ਠੀਕ ਰਹੀ ਉਸਤਾਦ ਜੀ। ਦਿਲ ਦਾ ਕੀ ਕਰਾਂ ਉਸਤਾਦ ਜੀ? ਇਹ ਉੱਥੇ ਵੀ ਨਹੀਂ ਲੱਗਦਾ, ਇਹ ਇੱਥੇ ਵੀ ਨਹੀਂ ਲੱਗਦਾ। ਪਤਨੀ ਧੀ ਦੇ ਘਰ ਨੂੰ ਸਾਂਭਣ ਲਈ ਪਰਦੇਸ ਰਹਿ ਗਈ ਹੈ। ਆਪਣੇ ਘਰ ਨੂੰ ਜਿਉਂਦਾ ਰੱਖਣ ਲਈ ਮੈਂ ਦੇਸ਼ ਆ ਗਿਆ ਹਾਂ। ਵੰਡੇ ਗਏ ਹਾਂ ਅਸੀਂ, ਵੰਡ ਸਾਡੀ ਤਕਦੀਰ ਹੈ। ਪਹਿਲਾਂ ਘਰਾਂ ਦੇ ਵਿਸਥਾਰ ਕਰਕੇ ਘਰ ਤੇ ਜ਼ਮੀਨਾਂ ਵੰਡੇ ਜਾਂਦੇ ਸਨ। ਘਰ ਤੇ ਜ਼ਮੀਨਾਂ ਦੇ ਵੰਡਣ ਨਾਲ ਰਿਸ਼ਤੇ ਵੰਡੇ ਜਾਂਦੇ ਸਨ। ਤਰਕ ਤੇ ਤਰੀਕਾ ਹੋਰ ਸੀ। ਹੁਣ ਪ੍ਰਵਾਸ ਨੇ ਸਾਨੂੰ ਪੋਰ ਪੋਰ ਵੰਡ ਦਿੱਤਾ ਹੈ। ਵੰਡੇ ਹੋਏ ਮਨੁੱਖਾਂ ਦਾ ਦਿਲ ਨਾ ਲੱਗਣਾ ਅਜੋਕੇ ਸਮਿਆਂ ਦੀ ਫਿਤਰਤ ਤੇ ਫਿਲਾਸਫੀ ਹੈ। ਬੋਚ ਬੋਚ ਕੇ, ਬਚਾ ਬਚਾ ਕੇ ਰੱਖਣੇ ਪੈਣਗੇ ਧੜਕਦੇ ਹੋਏ ਪੁਰਜੇ ਤੇ ਪੇਚ। ਤੋੜ ਵਿਛੋੜਿਆਂ ਦੇ ਇਸ ਦੌਰ ਵਿੱਚ ਦਿਲ ਦੀ ਸਰਸਾ ਸੁਕਾ ਨਾ ਲਵੀਂ ਕਮਲਿਆ। ਕਦੇ ਕਦੇ ਮੇਲ ਮਿਲਾਪ ਤੇ ਮੋਹ ਲਈ ਥੋੜ੍ਹੇ ਜਿਹੇ ਸਰੋਤ ਬਚਾ ਲਵੀਂ ਕਮਲਿਆ। ਸਰੋਤਾਂ ਦੇ ਸੁੱਕ ਜਾਣ ਨਾਲ ਸੰਗਮ ਤੇ ਸਿਮਰਤੀਆਂ ਦੇ ਨਕਸ਼ ਬੇਪਛਾਣ ਤੇ ਬੇਕਿਨਾਰਾ ਹੋ ਜਾਂਦੇ ਹਨ।
ਭਾਵਨਾਵਾਂ ਦੇ ਵਹਿਣ ਬੇਸੁਰੇ ਤੇ ਬੇਅਦਬ ਹੋਣ ਲੱਗਦੇ ਹਨ। ਬਾਹਰਲੀ ਇਕੱਲਤਾ ਧੁਰ ਅੰਦਰ ਵਾਸ ਕਰਨ ਲੱਗਦੀ ਹੈ। ਇਕੱਲਤਾ ਦੇ ਅੰਦਰੂਨੀ ਤੇ ਬਾਹਰੀ ਵਾਸ ਕਰਕੇ ਘਰਾਂ ਵਿੱਚ ਇਕੱਤਰ ਕੀਤੀਆਂ ਤਮਾਮ ਸਮੱਗਰੀਆਂ ਮਸ਼ੀਨੀ ਵਿਵਹਾਰ ਤੇ ਵਣਜ ਬਣ ਕੇ ਰਹਿ ਜਾਂਦੀਆਂ ਹਨ। ਘਰਾਂ ਵਿੱਚ ਕਿਤਾਬਾਂ ਹਨ, ਪਰ ਕਿਤਾਬਾਂ ਨਾਲ ਗੱਲਾਂ ਕਰਨ ਵਾਲਾ ਅੰਦਰੂਨੀ ਤਰੰਨੁਮ ਖਾਮੋਸ਼ ਹੋ ਜਾਂਦਾ ਹੈ। ਆਧੁਨਿਕ ਰਸੋਈ ਹੈ, ਲੇਕਿਨ ਉਸ ਨਾਲ ਲਗਾਓ ਨਹੀਂ, ਲੋੜ ਦਾ ਰਿਸ਼ਤਾ ਬਣ ਜਾਂਦਾ ਹੈ। ਮਹਿੰਗੀ ਸ਼ਰਾਬ ਹੈ, ਜਿਸ ਨੂੰ ਘੁੱਟ-ਘੁੱਟ ਕਰਕੇ ਪੀਣ ਵਾਲੀ ਸਹਿਜਤਾ ਮੁੱਕ ਜਾਂਦੀ ਹੈ। ਅਜਿਹੇ ਮੌਸਮਾਂ ਵਿੱਚ ਦਿਲ ਦਾ ਉਦਾਸ ਹੋਣਾ ਲਾਜ਼ਮੀ ਹੈ। ਸੁਪਨੇ ਹੁਣ ਧੁਰ ਅੰਦਰੋਂ ਨਹੀਂ ਸਿੰਮਦੇ। ਸੁਪਨਿਆਂ ਨੂੰ ਸਰਕਾਰਾਂ, ਸੰਸਥਾਵਾਂ ਤੇ ਸਥਾਪਨਾਵਾਂ ਪਲਾਂਟ ਤੇ ਪ੍ਰਮੋਟ ਕਰਦੀਆਂ ਹਨ। ਕਰੋੜਾਂ ਰੁਪਏ ਸੁਪਨਿਆਂ ਨੂੰ ਖਰੀਦਣ ਵੇਚਣ ਲਈ ਖਰਚੇ ਜਾ ਰਹੇ ਹਨ। ਸੋਚਵਾਨ ਲੋਕ ਸੋਚਦੇ ਹਨ, ਸੰਘਰਸ਼ ਵਾਲੇ ਸੰਘਰਸ਼ ਵੀ ਕਰ ਰਹੇ ਹਨ, ਪਰ ਤਾਨਾਸ਼ਾਹ ਹੋਰ ਤਾਕਤਵਰ ਹੋ ਰਿਹਾ ਹੈ। ਉਹ ਲਾਰਿਆਂ, ਲਿਸ਼ਕਾਰਿਆਂ ਤੇ ਲਲਕਾਰਿਆਂ ਨਾਲ ਭਰਮਾਉਣ ਦਾ ਨਾਟਕ ਕਰ ਰਿਹਾ ਹੈ। ਲੋਕ ਨੌਟੰਕੀਆਂ ਨੂੰ ਸਮਝ ਰਹੇ ਨੇ, ਪਰ ਸਭ ਕੁਝ ਪੀ ਜਾਂਦੇ ਹਨ। ਇਸੇ ਲਈ ਉਦਾਸ ਹਨ, ਅਰਜ਼ੋਈਆਂ ਕਰਦੇ ਹਨ, ਦੁਆਵਾਂ ਮੰਗਦੇ ਹਨ। ਮੈਂ ਹਾਂ ਬੈਰੀਕੇਡਾਂ ਬਾਰਡਰਾਂ ਨਾਲ ਜੂਝ ਰਿਹਾ ਕਿਰਤੀ ਕਿਰਸਾਨ ਮੇਰੇ ਮਾਲਕਾ, ਮੈਨੂੰ ਬੇਗਮਪੁਰੇ ਦੇ ਖ਼ਾਬ ਵਰਗਾ ਬਖਸ਼ ਕੋਈ ਹਿੰਦੁਸਤਾਨ ਮੇਰੇ ਮਾਲਕਾ। ਨਾ ਮੈਨੂੰ ਰੰਗਲਾ ਪੰਜਾਬ ਚਾਹੀਦਾ, ਨਾ ਡਬਲ ਇੰਜਣ ਸਰਕਾਰ ਚਾਹੀਦੀ, ਮੈਨੂੰ ਚਾਹੀਦਾ ਸਿਰਫ ਤੇ ਸਿਰਫ ਸਾਹ ਲੈਣ ਜੋਗਾ ਅਸਮਾਨ ਮੇਰੇ ਮਾਲਕਾ, ਅਸਮਾਨ ਮੇਰੇ ਮਾਲਕਾ। ਸਾਹ ਲੈਣ ਜੋਗਾ ਅਸਮਾਨ ਹਰ ਕੋਈ ਚਾਹੁੰਦਾ ਹੈ। ਸਾਹ ਲੈਣ ਜੋਗੇ ਅਸਮਾਨ ਦੀ ਕਲਪਨਾ ਹੀ ਬੇਗਮਪੁਰੇ ਦਾ ਖ਼ਾਬ ਹੈ। ਕਵੀ, ਕਲਾਕਾਰ ਤੇ ਕਿਰਤੀ ਕਲਪਨਾਵਾਂ ਦੇ ਸਿਰਜਕ ਹਨ। ਮੌਸਮ ਕਿੰਨਾ ਵੀ ਉਦਾਸ ਹੋਵੇ, ਲੋਕ ਕਲਪਨਾ ਦੇ ਦੀਪ ਬੁਝਣ ਨਹੀਂ ਦਿੰਦੇ। ਕਲਪਨਾ ਨੂੰ ਊਰਜਾ ਦੇਣਾ ਇਹਨਾਂ ਦਾ ਧਰਮ ਹੈ। ਕਲਪਨਾ ਦੀ ਉੱਚੀ ਤੇ ਉਜਵਲ ਉਡਾਣ ਵਿੱਚੋਂ ਹੀ ਜੀਵਨ ਫ਼ਲਸਫ਼ਿਆਂ ਦਾ ਜਨਮ ਹੁੰਦਾ ਹੈ।
ਕਲਪਨਾਵਾਂ ਦੀ ਤਪਸ਼ ਤੇ ਤਾਕਤ ਨਾਲ ਸਿਰਜਣਾਤਮਿਕਤਾ ਮੌਲਦੀ ਹੈ। ਕਲਪਨਾ ਸੁਪਨਿਆਂ ਦੀ ਸਿਰਜਣਹਾਰ ਹੈ। ਕਲਪਨਾ ਪ੍ਰਤਿਭਾ ਨੂੰ ਜ਼ਰਖੇਜ਼ ਕਰਦੀ ਹੈ। ਅੰਦਰ ਦੀ ਸਾਹ ਵਰਧਕ ਖੋਜ ਬਿਨਾਂ ਪਰਿਕਲਪਨਾ ਸੰਭਵ ਨਹੀਂ। ਅੰਦਰ ਦੀ ਖੋਜ ਕਲਪਨਾਵਾਂ ਨੂੰ ਊਰਜਿਤ ਕਰਦੀ ਹੈ। ਕਲਪਨਾ ਉਦਾਸੀਆਂ ਨੂੰ ਆਸ ਦਿੰਦੀ ਹੈ। ਹਲ ਵਾਹੁੰਦੇ ਕਿਰਸਾਨ ਦਾ ਗੁਣਗੁਣਾਉਣਾ, ਖੂਹਾਂ ਦਾ ਵਗਣਾ, ਔਰਤਾਂ ਦਾ ਮਧਾਣੀਆਂ ਨਾਲ ਰਲ ਕੇ ਗਾਉਣਾ, ਹਵਾਵਾਂ ਦਾ ਝੂਮਣਾ ਤੇ ਘਰਾਂ ਦਾ ਮਹਿਕਣਾ ਆਦਿ ਸਭ ਵਰਤਾਰੇ ਅੰਦਰੂਨੀ ਸਹਿਜ ਸੁਭਾਵਿਕਤਾ ਦੇ ਕਲਪਨਾਮਈ ਚਮਤਕਾਰ ਹਨ। ਦਿਲਾਂ ਦੇ ਉਦਾਸ ਹੋਣ ਨਾਲ ਕਲਪਨਾਵਾਂ ਸੀਮਤ ਹੋ ਜਾਂਦੀਆਂ ਹਨ। ਵੱਡੇ ਸੁਪਨੇ ਲੈਣ ਨਾਲ ਕਲਪਨਾ ਨੂੰ ਬਲ ਮਿਲਦਾ ਹੈ। ਸੰਗੀਤਮਈ ਸੁਪਨੇ ਮਨੁੱਖ ਨੂੰ ਉਦਾਸ ਨਹੀਂ ਹੋਣ ਦਿੰਦੇ। ਨਿੱਕੇ ਸਹਾਰਿਆਂ ਨੂੰ ਜਨਮ ਦਿੰਦੀ ਹੈ ਕਲਪਨਾ। ਦਿਲ ਦੇ ਅੰਬਰ ਉੱਤੇ ਸਰਵਣ ਦੀ ਵਹਿੰਗੀ ਵਰਗੇ ਸਿਤਾਰੇ ਹੋਣ, ਜਿਊਣ ਲਈ ਹਰ ਬੰਦੇ ਕੋਲ ਨਿੱਕੇ ਨਿੱਕੇ ਸਹਾਰੇ ਹੋਣ, ਨਿੱਕੇ ਨਿੱਕੇ ਸਹਾਰੇ ਹੋਣ। ਜਿਊਣ ਲਈ ਨਿੱਕੇ ਨਿੱਕੇ ਸਹਾਰੇ ਲੱਭਣੇ ਜਾਂ ਘੜਨੇ ਪੈਣਗੇ। ਨਿੱਕੇ ਨਿੱਕੇ ਸਹਾਰੇ ਲੱਭਣ ਲਈ ਸਾਨੂੰ ਸ਼ਬਦਾਂ, ਸੁਰਾਂ, ਸਾਂਝਾਂ ਤੇ ਸੁਪਨਿਆਂ ਨਾਲ ਮੋਹ ਗੰਢਣਾ ਪਵੇਗਾ। ਨਿਰਮੋਹ ਹੋਣ ਨਾਲ ਸਾਰਾ ਸੰਸਾਰ ਰੁੱਸ ਜਾਂਦਾ ਹੈ। ਮੋਹ ਹੋਵੇ ਤਾਂ ਅੰਬਰ ਭਰਿਆ ਭਰਿਆ ਲੱਗਦਾ ਹੈ। ਮੋਹ ਹੋਵੇ ਤਾਂ ਨਿੱਕੇ ਨਿੱਕੇ ਸਹਾਰੇ ਪੰਘਰਦੇ ਹਨ। ਮੋਹ ਬੰਦੇ ਨੂੰ ਪਾਕ ਕਰਦਾ ਹੈ। ਮੇਰੀ ਪਤਨੀ ਕੋਲ ਨਿੱਕਾ ਜਿਹਾ ਰੰਬਾ ਹੈ। ਉਹ ਸਵੇਰੇ ਸਵੇਰੇ ਇਸ ਰੰਬੇ ਨਾਲ ਛੱਤ ਉੱਤੇ ਗਮਲਿਆਂ ਵਿੱਚ ਲਾਏ ਫੁੱਲਾਂ ਬੂਟਿਆਂ ਦੀ ਗੋਡੀ ਕਰਦੀ ਹੈ। ਗੋਡੀ ਕਰਦੀ ਕਰਦੀ ਉਹ ਫੁੱਲਾਂ ਨਾਲ ਗੱਲਾਂ ਕਰਦੀ ਹੈ, ਸਿੰਜਦੀ ਹੈ ਬੂਟਿਆਂ ਨੂੰ। ਸਿੰਜਣ ਨਾਲ ਸਾਹਸ ਨੂੰ ਊਰਜਾ ਮਿਲਦੀ ਹੈ। ਸਵੇਰ ਸੱਜਰੀ ਸੱਜਰੀ ਲੱਗਦੀ ਹੈ। ਇਸ ਪ੍ਰਕਾਰ ਦੇ ਅਨੇਕਾਂ ਨਿੱਕੇ ਨਿੱਕੇ ਸਹਾਰੇ ਹਨ ਜੋ ਉਦਾਸੀ ਨੂੰ ਉਤਸ਼ਾਹ ਵਿੱਚ ਬਦਲ ਸਕਦੇ ਹਨ। ਜਿਊਣ ਦੇ ਆਸ਼ਿਕ ਲੋਕ ਨਿੱਕੇ ਨਿੱਕੇ ਸਹਾਰੇ ਲੱਭ ਲੈਂਦੇ ਨੇ। ਕੋਈ ਸਵੇਰੇ ਸ਼ਾਮ ਸੈਰ ਕਰ ਰਿਹਾ ਹੈ, ਕੋਈ ਸਵੇਰੇ ਸ਼ਾਮ ਗੁਰਦੁਆਰੇ ਜਾਂ ਮੰਦਰ ਜਾ ਰਿਹਾ ਹੈ, ਕੋਈ ਲਾਇਬ੍ਰੇਰੀ 'ਚ ਲਿਵ ਲਾਉਂਦਾ ਹੈ, ਕੋਈ ਪੌਦੇ ਲਗਾਉਂਦਾ ਹੈ। ਨਿੱਕੇ ਨਿੱਕੇ ਸਹਾਰਿਆਂ ਨਾਲ ਜੀਵਨ ਗਿੜਦਾ ਰਹਿੰਦਾ ਹੈ।
ਮਾਵਾਂ ਇਸ ਕਰਕੇ ਵੱਡੀਆਂ ਤੇ ਮਹਾਨ ਹਨ ਕਿਉਂਕਿ ਉਹਨਾਂ ਕੋਲ ਜਿਊਣ ਦੇ ਆਹਰ ਹਨ। ਉਹਨਾਂ ਦੇ ਆਹਰ ਮੁੱਕਦੇ ਨਹੀਂ, ਆਪ ਮੁੱਕ ਜਾਂਦੀਆਂ ਨੇ ਪਰ ਆਹਰ ਨਹੀਂ ਮੁੱਕਦੇ। ਮਾਵਾਂ ਦੁੱਖਾਂ ਨੂੰ ਨਿੱਕੇ ਨਿੱਕੇ ਆਹਰਾਂ ਦੀ ਸੰਗਤ ਵਿੱਚ ਅੰਦਰ ਹੀ ਅੰਦਰ ਜ਼ੀਰ ਲੈਂਦੀਆਂ ਹਨ। ਡਾਲਰ ਖੋਜਣ ਗਏ ਪਰਿੰਦਿਆਂ ਨੇ ਵਾਪਸ ਨਹੀਂ ਮੁੜਨਾ। ਨਵੀਂ ਜ਼ਮੀਨ ਖੋਜ ਲੈਣਗੇ ਉਹ। ਦਿਲ ਨਾ ਵੀ ਲੱਗੇ ਪਰ ਲਾਉਣਗੇ। ਕੰਮ ਚੰਗਾ ਨਾ ਵੀ ਲੱਗੇ ਕਰਨਗੇ। ਨਿੱਕੇ ਨਿੱਕੇ ਪੰਜਾਬ ਉਸਰਨਗੇ। ਪ੍ਰਵਾਸ ਧੁਰ ਅੰਦਰ ਪ੍ਰਵੇਸ਼ ਕਰੇਗਾ। ਦਾਲ ਫੁਲਕੇ ਵਾਲੇ ਲੋਕ ਪੀਜ਼ੇ ਬਰਗਰਾਂ ਦੀ ਰਹਿਤਲ ਅਪਣਾਉਣਗੇ। ਇੰਜ ਹੀ ਚੱਲਦਾ ਰਹੇਗਾ ਸਿਲਸਿਲਾ। ਵੱਢੇ ਟੁੱਕੇ ਤੇ ਅੱਧੇ ਅਧੂਰੇ ਲੋਕ ਵਕਤ ਨਾਲ ਬਾ-ਅਦਬ ਸਮਝੌਤਾ ਕਰਨਗੇ। ਡਿਜੀਟਲ ਮਹਾਂਬਾਜ਼ਾਰ ਨਾਲ ਪਰਚ ਜਾਣਗੇ ਹੌਲੀ ਹੌਲੀ। ਆਂਦਰਾਂ ਵਿੱਚ ਵਿਸ਼ਵ ਪਿੰਡ ਉੱਗ ਆਏਗਾ। ਪਿੰਡ ਬਹੁਤ ਦੂਰ ਨਿੱਕੀਆਂ ਨਿੱਕੀਆਂ ਸਿਮਰਤੀਆਂ ਜੋਗਾ ਰਹਿ ਜਾਏਗਾ। ਪ੍ਰੀਤਮ ਵਰਗੇ ਲੋਕ ਇੱਧਰ ਵੀ ਉਦਾਸ ਹੋਣਗੇ ਅਤੇ ਉੱਧਰ ਵੀ ਉਦਾਸ ਹੋਣਗੇ। ਵਕਤ ਰੁਕੇਗਾ ਨਹੀਂ, ਤੇਜ਼ ਹੋਵੇਗੀ ਹਵਾ, ਤਨ ਕੰਬਣਗੇ, ਮਨ ਘਬਰਾਏਗਾ। ਰੱਖਦਾ ਸੀ ਜੋ ਪਿੰਡ ਨੂੰ ਹਮੇਸ਼ਾ ਸੀਨੇ ਨਾਲ ਲਾ ਕੇ, ਰੱਖਦਾ ਸੀ ਜੋ ਪਿੰਡ ਨੂੰ ਹਮੇਸ਼ਾ ਸੀਨੇ ਨਾਲ ਲਾ ਕੇ, ਹਵਾ ਲੈ ਗਈ ਉਸ ਸ਼ਖਸ ਨੂੰ ਵੈਨਕੂਵਰ ਉਡਾ ਕੇ, ਹਵਾ ਲੈ ਗਈ ਉਸ ਸ਼ਖਸ ਨੂੰ ਵੈਨਕੂਵਰ ਉਡਾ ਕੇ, ਵੈਨਕੂਵਰ ਉਡਾ ਕੇ। ਧੰਨਵਾਦ ਦੋਸਤੋ, ਧੰਨਵਾਦ ਜੀ।